ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇੱਕ ਤਾਂ ਰੂਪ ਬਸੰਤ ਦਾ ਕਿੱਸਾ, ਜਿਹਦੇ ਬਾਰੇ ਸਾਨੂੰ ਬੜੇ ਮੈਸੇਜ ਆਏ ਸੀ ਕਿ ਮਿਸਰ ਦੇਸ਼ 'ਚ ਰੂਪ ਬਸੰਤ ਦਾ ਕਿੱਸਾ ਹੋਇਆ, ਪੰਜਾਬੀ 'ਚ ਆਪਾਂ ਉਹ ਗਾਥਾ ਸੁਣਦੇ ਹਾਂ। ਦੂਜਾ ਤੁਹਾਨੂੰ ਇੱਥੋਂ ਦਾ ਦਿਖਾਉਣ ਜਾ ਰਹੇ ਹਾਂ ਸੀਤਾਦਲ, ਮਤਲਬ ਸੀਤਾਦਲ ਇੱਥੇ ਕਿਲੇ ਨੂੰ ਬੋਲ ਦਿੰਦੇ ਆ, ਆਟੋਮਨ ਅੰਪਾਇਰ ਵੇਲੇ ਕਿਲਾ ਬਣਿਆ ਸੀਗਾ। ਤੇ
ਤੇ ਨਾਲ ਆਪਾਂ ਦੇਖਾਂਗੇ ਇੱਥੇ ਸਿਵਲਾਈਜੇਸ਼ਨ ਮਿਊਜ਼ੀਅਮ ਆ। ਆਪਾਂ ਵੈਸੇ ਇੱਕ ਮਿਊਜ਼ੀਅਮ ਪਹਿਲਾਂ ਹੀ ਵਿਜ਼ਿਟ ਕੀਤਾ, ਬਟ ਇੱਥੇ ਆ ਜਿਹੜੇ ਇੱਥੇ ਮਤਲਬ ਮਸ਼ਹੂਰ ਮਸ਼ਹੂਰ ਸੀ ਜਿਹੜੀਆਂ ਡੈੱਡ ਬੋਡੀਜ਼, ਉਹ ਇੱਥੇ ਪਈਆਂ ਨੇ।
ਹਾਂਜੀ, ਜਿਹੜੇ ਰੈੱਡ ਸੀ ਚੋਂ ਕੁਛ ਮਤਲਬ ਲਾਸ਼ਾਂ ਮਿਲੀਆਂ ਸੀ ਨਾ, ਉਹ ਸਾਰੀਆਂ ਇਹ ਮਿਊਜ਼ੀਅਮ ਆਫ the civilisation ਹੈ, ਉੱਥੇ ਵੀ ਤੁਹਾਨੂੰ ਲੈ ਕੇ ਚੱਲਾਂਗੇ, ਉੱਥੇ ਪਈਆਂ ਤੇ ਉਹ ਦਿਖਾਵਾਂਗੇ ਤੇ ਦੇਖਦੇ ਹਾਂ ਕਿਵੇਂ ਰਹਿੰਦਾ।
ਹਾਂ,
ਪਹਿਲਾਂ ਆਪਾਂ ਇਸ ਕਿਲੇ ਤੋਂ ਸ਼ੁਰੂ ਕਰਦੇ ਹਾਂ। ਪਹਿਲਾਂ ਜਿਵੇਂ ਤੁਹਾਨੂੰ ਅਸੀਂ ਦੱਸਦੇ ਰਹੇ ਹਾਂ ਨਾ ਕਿ ਜਿਹੜਾ ਮਿਸਰ ਹੈ, ਇਹਦੇ ਤੇ ਆਟੋਮਨ ਅੰਪਾਇਰ ਨੇ, ਮਤਲਬ ਉਹਦੀ ਕਿੰਗਡਮ ਰਹੀ ਹੈ, ਉਹਦੇ ਉਹਨੇ ਰਾਜ ਕੀਤਾ ਹੋਇਆ ਜਾਰਡਨ, ਇਜ਼ਰਾਈਲ, ਸਾਰੇ ਦੇਸ਼ਾਂ ਤੇ ਇਹ। ਤੇ ਇਹ ਜਿਹੜਾ ਕਿਲ੍ਹਾ ਹੈਗਾ, ਇਹ ਆਟੋਮਨ ਅੰਪਾਇਰ ਵੇਲੇ ਦਾ ਮੰਨਿਆ ਜਾਂਦਾ, ਮਤਲਬ ਜਿਹੜੇ ਤੁਰਕਿਸ਼ ਕਹਿ ਦੋ, ਜਿਹੜੇ ਤੁਰਕੀਆਂ ਦਾ ਰਾਜ ਸੀਗਾ, ਉਹਨਾਂ ਦੇ ਟਾਈਮ ਦਾ ਹੈਗਾ। ਤੇ ਬਾਕੀ ਇਹਨੂੰ ਅਲੱਗ-ਅਲੱਗ ਸਮੇਂ 'ਚ ਅਲੱਗ-ਅਲੱਗ ਰਾਜਿਆਂ ਵੱਲੋਂ, ਕਿੰਗਸ ਵੱਲੋਂ ਵਰਤਿਆ ਜਾਂਦਾ ਰਿਹਾ ਹੈਗਾ। ਤੇ ਇਸ ਕਿਲ੍ਹੇ ਦੇ ਅੰਦਰ ਕੀ ਕੁਛ ਹੈਗਾ ਤੇ ਤੁਹਾਨੂੰ ਉਹ ਦਿਖਾਉਂਦੇ ਆ। ਇੱਥੋਂ ਦੇ ਜਿਹੜੇ ਕਿਲ੍ਹੇ ਆ ਨਾ ਸਾਰੇ, ਜਿੰਨੇ ਵੀ ਤੁਹਾਨੂੰ Egypt 'ਚ ਕਿਲ੍ਹੇ ਮਿਲੇ, ਸਾਰਿਆਂ ਨੂੰ ਸੀਤਾਦਲ ਬੋਲਿਆ ਜਾਂਦਾ ਹੈਗਾ, ਤੇ ਆਪਣੇ ਜਿਵੇਂ ਕਿਲ੍ਹਾ ਫੋਰਟ ਕਹਿੰਦੇ। ਤੇ ਕਿਹਨੇ ਬਣਾਇਆ ਸੀਗਾ ਤੇ ਕਿਵੇਂ ਕਿਵੇਂ ਇਹਨੂੰ ਵਰਤਿਆ, ਤੇ ਉਹ ਸਾਰਾ ਤੁਹਾਨੂੰ ਅੰਦਰ ਜਾ ਕੇ ਦੱਸਾਂਗੇ। ਪਹਿਲਾਂ ਅਸੀਂ ਟਿਕਟ ਬਾਏ ਕਰ ਲਈਏ ਇਸ ਕਿਲ੍ਹੇ ਦੀ, ਇੱਥੋਂ ਐਂਟਰੀ ਹੈ। ਇਹ ਦੇਖੋ ਟਿਕਟ ਕਾਊਂਟਰ ਵੀ ਇਹਦਾ ਕੁਛ ਇਹੋ ਜਿਹਾ, ਪੁਰਾਣਾ ਕਿਲ੍ਹੇ ਵਾਲਾ ਗੇਟ ਹੈ। ਤੇ ਦਿਖਾਉਣੇ ਆ ਤੁਹਾਨੂੰ ਇੱਥੋਂ ਦੀਆਂ ਟਿਕਟਾਂ। ਜਿਹੜਾ ਇਹਦਾ ਟਿਕਟ ਦਾ ਪ੍ਰਾਈਸ ਹੈ ਤੇ ਉਹ ਹੈਗਾ ਜੀ ਸਾਢੇ ਚਾਰ ਸੌ, ਸਾਢੇ ਚਾਰ ਸੌ ਇਜਿਪਸ਼ੀਅਨ ਪਾਉਂਡਸ।
ਆਈਲੈਂਡ
ਇਹ ਇਹੋ ਜਿਹਾ ਬਣਿਆ ਹੋਇਆ ਅਸਲ 'ਚ, ਜਦੋਂ ਤੁਸੀਂ ਇੰਟਰਨੈਟ 'ਤੇ ਸਰਚ ਕਰੋਗੇ ਨਾ, ਆਹ ਤੁਹਾਡੇ ਸਾਹਮਣੇ ਆਊ। ਤੇ ਜਿਹੜੇ ਇਹਦਾ ਐਂਟਰੀ ਆ ਅੱਠ ਵਜੇ ਤੋਂ ਸਵੇਰ ਦੇ ਤੇ ਸ਼ਾਮ ਦੇ ਪੰਜ ਵਜੇ ਤੱਕ ਹੈਗਾ। ਟਿਕਟ ਆਫ ਸਾਢੇ ਚਾਰ ਤੱਕ, ਸਟੂਡੈਂਟ ਲਈ ਦੋ ਸੌ ਤੀਹ ਜਿਵੇਂ ਤੁਹਾਨੂੰ ਦੱਸਿਆ ਡਿਸਕਾਊਂਟ ਹੈ। ਤੇ ਹੁਣ ਕਰਦੇ ਆਪਾਂ ਇੱਥੋਂ ਐਂਟਰੀ। ਜਿੰਨੇ ਆਪਣੇ ਇੰਡੀਆ ਦੇ ਕਿਲ੍ਹੇ ਆ ਨਾ, ਉਹਨਾਂ ਨਾਲੋਂ ਬਾਹਰਲੇ ਕਿਲ੍ਹੇ ਬਹੁਤ ਛੋਟੇ ਹੁੰਦੇ ਆ। ਅਸੀਂ ਪਹਿਲਾਂ ਸਾਈਪਰਸ 'ਚ ਵੀ ਦੇਖੇ ਸੀ, ਜਾਰਜੀਆ 'ਚ ਵੀ ਦੇਖੇ ਆ, ਤੇ ਜਾਂ ਹੁਣ Egypt 'ਚ ਵੀ ਦੇਖ ਰਹੇ ਹਾਂ, ਟਰਕੀ 'ਚ ਵੀ ਦੇਖੇ ਆ। ਤੇ ਜਿੰਨੇ ਟਰਕਿਸ਼ ਅੰਪਾਇਰ ਦੇ ਜਾਂ ਆਟੋਮਨ ਨੇ ਬਣਾਏ ਆ, ਸ਼ਾਇਦ ਉਸ ਟਾਈਮ ਛੋਟੇ ਹੁੰਦੇ ਹੋਣ, ਪਰ ਹੁਣ ਅੱਜ ਦੀ ਘੜੀ ਇੱਥੇ Egypt ਦਾ ਜਿਹੜਾ ਝੰਡਾ ਹੈਗਾ ਉਹ ਸਾਹਮਣੇ ਉੱਪਰ ਝੂਲ ਰਿਹਾ ਹੈਗਾ। ਵਾਹ, ਕਿਆ ਬਾਤ ਹੈ ਜੀ! ਇਹ ਦੇਖੋ, ਬਿਲਕੁਲ ਤੁਹਾਡੇ ਸਾਹਮਣੇ ਇੱਥੋਂ ਦਿਖਦਾ ਹੋਣਾ। ਜਿਹੜਾ ਟਰਕਿਸ਼ ਆਰਕੀਟੈਕਚਰ ਆ ਨਾ, ਉਹ ਥੋੜ੍ਹਾ ਜਿਹਾ ਡਿਫਰੈਂਟ ਹੈ, ਤੇ ਉਹਦਾ ਦੂਰੋਂ ਹੀ ਪਤਾ ਲੱਗ ਜਾਂਦਾ ਦੇਖ ਕੇ ਵੀ ਇਹ ਆਟੋਮਨ ਨੇ ਚੀਜ਼ਾਂ ਬਣਾਈਆਂ ਹੋਣਗੀਆਂ। ਅਸੀਂ ਟਰਕੀ ਜਦੋਂ ਟਰਕੀ ਘੁੰਮ ਰਹੇ ਸੀ ਅਸੀਂ, ਉੱਥੇ ਵੀ ਜਿੰਨੀ
ਉੱਥੇ ਵੀ ਰਿਪਨ ਸੇਮ ਇਦਾਂ ਦੀ ਹੈਗੀ ਆ ਨਾ, ਬਲੂ ਮੌਸਕ ਹੈ, ਸੇਮ ਹੀ ਆ।
ਬਲੂ ਮੌਸਕ, ਹਾਂਜੀ, ਬਲੂ ਮੌਸਕ ਸੀਗੀ ਉਹ।
ਜਿਹੜੇ ਮਤਲਬ ਉੱਪਰੋਂ ਵਾਈਟ ਜਾਂ ਉਹਦੇ ਵੀ ਆਈ ਆ ਉੱਪਰੋਂ ਵਾਈਟ ਜਾਂ ਨਾ।
ਹਾਂਜੀ ਹਾਂਜੀ ਹਾਂਜੀ, ਐਸੇ ਤਰ੍ਹਾਂ ਹੀ ਆ। ਤੇ ਉੱਪਰਲੇ ਪਾਸੇ ਜਾ ਕੇ ਹੁਣ ਤੁਹਾਨੂੰ ਦਿਖਾਉਂਦੇ ਆ।
ਇਹ ਹੁਣ ਅਸੀਂ ਆ ਗਏ ਬਿਲਕੁਲ ਉੱਪਰਲੇ ਪਾਸੇ, ਜਿੱਥੋਂ ਇਹਦੀ ਇਮਾਰਤ ਹੈ ਜਿਹੜੀ ਚੰਗੀ ਤਰ੍ਹਾਂ ਦੇਖੀ ਜਾ ਸਕਦੀ ਹੈਗੀ।
ਇੱਥੋਂ ਵਧੀਆ ਦਿਸਦੀ ਹੈ ਨਾ।
ਇਹ ਦੇਖੋ, ਇਹੋ ਜਿਹਾ ਉੱਪਰਲੇ ਪਾਸਿਓਂ ਕੁਛ ਆਲਾ ਦੁਆਲਾ ਹੈਗਾ। ਕੁਛ ਚੀਜ਼ਾਂ ਇੱਧਰ ਪੁਰਾਣੀਆਂ ਵੀ ਪਈਆਂ, ਜਿਵੇਂ ਆਹ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ, ਇੱਧਰੋਂ ਬੰਦ ਹੈ ਸਾਰਾ ਇਹ, ਤੇ ਸਿਰਫ ਆਹ ਪਾਸਾ ਖੁੱਲ੍ਹਾ ਤੇ ਇੱਧਰਲੇ ਪਾਸੇ ਜਾ ਸਕਦੇ ਹਾਂ। ਜਿਹੜਾ ਇਹ ਕਿਲ੍ਹਾ ਸੀ ਨਾ, ਤੇ ਇੱਥੇ ਮਤਲਬ ਮੇਨ ਰੈਜ਼ੀਡੈਂਸ ਸੀਗੀ ਜਿਹੜੇ ਇੱਥੋਂ ਦੇ ਰੂਲਰ, ਜਿਹੜਾ ਜਿਹੜਾ ਵੀ ਰੂਲਰ ਰਿਹਾ ਤੇਰ੍ਹਵੀਂ ਸਦੀ ਤੋਂ ਲੈ ਕੇ ਉੱਨੀਵੀਂ ਸਦੀ ਤੱਕ ਸੱਤ ਸੌ ਸਾਲ ਇਹ ਘਰ ਰਿਹਾ ਹੈਗਾ, ਮਤਲਬ ਰੈਜ਼ੀਡੈਂਸ ਰਹੀ ਹੈ ਸਾਰੇ ਕਿੰਗ, ਜਿੰਨੇ ਵੀ ਇੱਥੋਂ ਦੇ ਕਿੰਗ ਹੋਏ ਆ, ਜਾਂ ਫਿਰ ਜਿੰਨਾ ਮਤਲਬ ਰਾਜ ਭਾਗ ਚੱਲਦਾ ਸੀ ਉਹ ਸਾਰਾ ਇਸ ਜਗ੍ਹਾ ਤੋਂ ਚੱਲਦਾ ਸੀ। ਇਸ ਕਰਕੇ ਇਹਦੀ ਬਹੁਤ ਜ਼ਿਆਦਾ ਇੰਪੋਰਟੈਂਸ ਹੈ ਕਾਇਰੋ ਦੇ ਵਿੱਚ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣ ਜਾਂਦੇ ਹਾਂ ਇਸ ਦੇ ਅੰਦਰ ਜਿਹੜੀ ਮੌਸਿਕ ਬਣੀ ਹੋਈ ਹੈ, ਜਿਹੜੀ ਮੁਹੰਮਦ ਅਲੀ ਜੀ ਨੇ, ਜਿਹੜੇ ਇੱਥੋਂ ਦੇ ਕਿੰਗ ਹੋਏ ਆ, ਤੇ ਉਹਨਾਂ ਨੇ ਬਣਾਈ ਸੀਗੀ ਇਹ ਮੌਸਿਕ। ਤੇ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜਾ ਪਾਰਟ ਇਹ ਕਿਲ੍ਹੇ ਦਾ ਉਹ ਇਹੀ ਹੈ, ਤੇ ਜਿਹੜੀ ਇਹ ਮੌਸਿਕ ਹੈ ਇਹਨੂੰ ਬਹੁਤ ਸਾਰੇ ਟੂਰਿਸਟ ਲੋਕ ਦੇਖਣ ਆਉਂਦੇ। ਵੈਸੇ ਜਿਹੜਾ ਇਹ ਕਿਲ੍ਹਾ ਸੀਗਾ ਇਹ ਗਿਆਰਾਂ ਸੌ ਤਿਹੱਤਰ ਤੋਂ ਗਿਆਰਾਂ ਸੌ ਛਿਆਸੀ ਤੱਕ ਸਾਲਾਉਦੀਨ ਸਾਲਾਉਦੀਨ ਨਾਮ ਦੇ ਕਿੰਗ ਸੀਗੇ, ਉਹਨਾਂ ਦੇ ਟਾਈਮ 'ਚ ਇਹ ਬਣਿਆ ਹੈਗਾ ਓਰੀਜਨਲੀ। ਪਰ ਜ਼ਿਆਦਾ ਜਿਹੜੀ ਮੇਜਰ ਕੰਸਟਰਕਸ਼ਨ ਹੋਈ ਹੈ ਜੀ ਉਹ ਤੇਰ੍ਹਵੀਂ ਸਦੀ ਤੋਂ ਲੈ ਕੇ ਫਿਰ ਉੱਨੀਵੀਂ ਸਦੀ ਤੱਕ ਹੋਈ ਹੈ। ਇਹ ਇੱਥੇ ਮੁਹੰਮਦ ਅਲੀ ਬਾਰੇ ਇਹਨਾਂ ਦੇ ਲਿਖਿਆ ਹੋਇਆ, ਇਹਨਾਂ ਦਾ ਪੂਰਾ ਨਾਮ ਸੀ ਮੁਹੰਮਦ ਅਲੀ ਪਾਸਾ, ਤੇ ਇਹ ਮਾਡਰਨ ਇਜਿਪਟ ਦੇ ਇਹਨਾਂ ਨੂੰ ਫਾਊਂਡਰ ਕਿਹਾ ਗਿਆ। ਅਠਾਰਾਂ ਸੌ ਪੰਜ ਤੋਂ ਲੈ ਕੇ ਅਠਾਰਾਂ ਸੌ ਅਠਤਾਲੀ ਤੱਕ ਜਿਹੜੇ ਇਹਨਾਂ ਨੇ ਰੂਲ ਕੀਤਾ ਹੈਗਾ। ਜਿਵੇਂ ਨਾ ਤਾਜ ਮਹਿਲ ਦੇ ਅੰਦਰ ਮਤਲਬ ਆ ਉੱਪਰ ਆ ਲਿਫਾਫੇ ਪਾ ਕੇ ਜਾਣਾ ਪੈਂਦਾ ਸ਼ੂਜ਼ ਦੇ ਨਾ, ਉਸੇ ਤਰ੍ਹਾਂ ਇੱਥੇ ਵੀ ਜਿੰਨੇ ਵੀ ਆ ਤੁਹਾਨੂੰ ਬੰਦੇ ਮਿਲਣਗੇ ਆ, ਜਾਂ ਸ਼ੂਜ਼ ਉਤਾਰ ਕੇ ਜਾਣੇ ਅੰਦਰ ਜਾਂ ਫਿਰ ਤੁਸੀਂ ਇਹ ਵੀਅਰ ਕਰਕੇ ਜਾਣੇ, ਕਿਉਂਕਿ ਇਹਦੀ ਮੇਨਟੇਨੈਂਸ 'ਤੇ ਕੁਛ ਨਾ ਕੁਛ ਅਸਰ ਪੈਂਦਾ।
ਪਰ ਆਪਾਂ ਜਿਵੇਂ ਸ਼ੂਜ਼ ਉਤਾਰ ਕੇ ਉਦਾਂ ਜਾ ਨਹੀਂ ਨਾ ਸਕਦੇ ਰਿਪਨ, ਉਹ ਇੱਥੇ ਕਿਹੜਾ ਕੋਈ ਰੈਂਕ ਰੱਖੇ ਹੋਏ ਨੇ, ਸ਼ੂ ਰੈਂਕ।
ਹਾਂਜੀ, ਇਹ ਮਸਜਿਦ ਦਾ ਜੇ ਬਾਹਰਲਾ ਪਾਸਾ ਤੇ ਇਹ ਉਹ ਏਰੀਆ ਸਾਹਮਣੇ ਜਿੱਥੇ ਉਹ ਵੁਜੂ ਕਰਦੇ ਹੁੰਦੇ ਆ, ਮਤਲਬ ਨਮਾਜ਼ ਪੜ੍ਹਨ ਤੋਂ ਪਹਿਲਾਂ ਮੂੰਹ, ਹੱਥ, ਪੈਰ, ਹਾਂਜੀ, ਉਹਨੂੰ ਸੁੱਚਾ ਕਰਨਾ ਸਰੀਰ ਨੂੰ, ਹਨਾ।
ਜਿਵੇਂ ਆਪਣੇ ਪੰਜ ਇਸ਼ਨਾਨਾ ਕਹਿ ਦਿੰਦੇ ਆ ਉਸ ਤਰ੍ਹਾਂ।
ਇਹ ਜਿਹੜੀ ਮਸਜਿਦ ਹੈ ਇਹ ਆਪਦੇ ਡਿਜ਼ਾਈਨ ਕਰਕੇ ਜ਼ਿਆਦਾ ਮਸ਼ਹੂਰ ਹੈਗੀ ਪੂਰੇ ਪੂਰੇ ਈਜਿਪਟ ਦੇ ਵਿੱਚ। ਤੇ ਇਹ ਦੇਖੋ ਤੁਸੀਂ, ਤੇ ਅੱਜ ਵੀ ਮੈਨੂੰ ਲੱਗਦਾ ਮਸਜਿਦ 'ਚ ਇਹ 'ਚ ਨਮਾਜ਼ ਤਾਂ ਸ਼ਾਇਦ ਪੜ੍ਹੀ ਜਾਂਦੀ ਹੋਵੇ।
ਪੰਜਾਬ ਦਾ ਵੀ ਨਾ ਇੱਕ ਜਿਹੜਾ ਕਿੱਸਾ ਸੀਗਾ ਉਹ ਜੁੜਦਾ ਹੈਗਾ ਮਿਸਰ ਦੇਸ਼ ਦੇ ਨਾਲ। ਜਿਵੇਂ ਤੁਹਾਨੂੰ ਦੱਸਿਆ, ਤੁਹਾਡੇ ਮੈਸੇਜ ਵੀ ਆਏ ਸੀ ਕਾਫੀ ਜਾਣਿਆਂ ਦੇ, ਰੂਪ ਬਸੰਤ ਦਾ ਜਿਹੜਾ ਕਿੱਸਾ ਹੈਗਾ। ਵੈਸੇ ਤਾਂ ਨਾ ਪੰਜਾਬ 'ਚ ਬਹੁਤ ਸਾਰੇ ਕਿੱਸੇ ਹੋਏ ਹੈਗੇ ਤੇ ਆਪਣੇ ਜਿਵੇਂ ਲੋਕ ਗਥਾਵਾਂ ਵੀ ਬਣੀਆਂ ਹਨਾ, ਲੋਕ ਗਾਇਕਾਂ ਵੱਲੋਂ ਗਾਉਂਦੇ ਵੀ ਰਹੇ ਆ। ਹਾਲਾਂਕਿ ਮਾਣਕ ਸਾਹਿਬ ਨੇ ਵੀ ਆ ਪਿਛਲੇ ਜਦੋਂ ਆਪਣੇ ਟਾਈਮ 'ਚ ਨੱਬੇ ਪਚਾਨਵੇਂ 'ਚ ਬਹੁਤ ਸਾਰੇ ਕਿੱਸੇ ਆ ਜਿਹੜੇ ਗਾਏ ਆ। ਰੂਪ ਬਸੰਤ ਦਾ ਕਿੱਸਾ ਵੀ ਜਿਹੜਾ ਮਤਲਬ ਪੰਜਾਬ ਦੀ ਲੋਕ ਗਾਥਾ 'ਚ ਆਉਂਦਾ ਹੈਗਾ, ਉਹ ਇਹ ਸੀਗਾ ਜਿਹੜਾ ਸਿੰਗਲਾ ਦੀਪ ਦਾ, ਸਿੰਗਲਾ ਦੀਪ ਕਿਹਾ ਜਾਂਦਾ ਸੀ ਸ਼੍ਰੀਲੰਕਾ ਨੂੰ। ਸ਼੍ਰੀਲੰਕਾ ਦਾ ਰਾਜਾ ਸੀ ਖੜਗਸੈਨ ਤੇ ਉਹਦੀ ਜਿਹੜੀ ਵਾਈਫ ਸੀਗੀ ਉਹ ਸੀਗੀ ਰੂਪਵਤੀ।
ਰੂਪਵਤੀ ਪਹਿਲੀ ਵਾਈਫ ਸੀ।
ਰੂਪਵਤੀ ਉਹਨਾਂ ਦੀ ਪਹਿਲੀ ਘਰ ਵਾਲੀ ਸੀਗੀ ਤੇ ਉਹਨਾਂ ਦੇ ਜਿਹੜੇ ਇਹ ਦੋ ਰਾਜਕੁਮਾਰ ਸੀਗੇ ਰੂਪ ਤੇ ਬਸੰਤ ਨਾਮ ਦੇ। ਤੇ ਉਦੋਂ ਬਾਅਦ ਚ ਫਿਰ ਕੀ ਹੁੰਦਾ ਹੈਗਾ ਥੋੜੇ ਟਾਈਮ
ਜਿਹੜੀ ਪਹਿਲੀ ਰਾਜ ਪਹਿਲੇ ਜਿਹੜੇ ਉਹਨਾਂ ਦੇ ਵਾਈਫ ਹੁੰਦੇ ਆ ਰਾਣੀ, ਉਹਨਾਂ ਦੀ ਡੈਥ ਹੋ ਜਾਂਦੀ ਹੈ। ਫਿਰ ਉਹਨਾਂ ਦੀ ਜਿਹੜੀ ਸੈਕਿੰਡ ਵਾਈਫ ਹੁੰਦੀ ਆ ਚੰਦਰਵਤੀ, ਜਦੋਂ ਉਹਨਾਂ
ਇੰਦਰ ਇੰਦਰ ਸੈਨ ਰਾਜਪੂਤ ਦੀ ਧੀ ਹੁੰਦੀ ਹੈ ਮਤਲਬ ਚੰਦਰਵਤੀ।
ਧੀ ਹੁੰਦੇ ਆ।
ਹਾਂਜੀ,
ਹਾਂਜੀ, ਫਿਰ ਉਹਨਾਂ ਨਾਲ ਵਿਆਹ ਹੋ ਜਾਂਦਾ, ਪਰ ਉਹ ਰਾਜੇ ਤੋਂ ਅੱਧੇ ਉਮਰ ਦੇ ਹੁੰਦੇ ਆ, ਪਰ ਰੂਪ ਬਸੰਤ ਦੇ ਹਾਣੋ ਹਾਣੀ ਹੁੰਦੇ ਆ।
ਹੂੰ
ਤਾਂ ਕਰਕੇ ਉਹ ਰਾਜੇ ਨੂੰ ਉਹਨਾਂ ਦੇ ਉਲਟਾ ਭੜਕਾ ਕੇ ਮਤਲਬ ਉਹਨਾਂ ਤੇ ਦੋਸ਼ ਲਾ ਦਿੰਦੇ ਆ।
ਗਲਤ ਦੋਸ਼ ਲਾ ਦਿੰਦੇ ਆ ਮਤਲਬ ਹਨਾ।
ਹਾਂਜੀ ਹਾਂਜੀ ਤੇ ਉਸ ਤੋਂ ਬਾਅਦ ਫਿਰ ਰਾਜਾ ਜਿਹੜਾ ਮਤਲਬ ਉਹ ਰੂਪ ਤੇ ਬਸੰਤ ਨੂੰ।
ਉਹ ਇਕੱਲੇ ਬਸੰਤ ਨੂੰ ਹੁੰਦਾ ਖੁਸ਼ੀ ਮਿਲਦਾ, ਬਸੰਤ ਨੂੰ ਜਿਹੜਾ ਰਾਜਾ ਉਹ ਫਿਰ ਸਜ਼ਾ ਦੇ ਦਿੰਦਾ ਮੌਤ ਦੀ ਸਜ਼ਾ।
ਹਾਂਜੀ ਹਾਂਜੀ ਮੌਤ ਦੀ ਸਜ਼ਾ।
ਤੇ ਫਿਰ ਜਿਹੜੇ ਵਜ਼ੀਰ ਹੁੰਦੇ ਆ ਉਹ ਕਹਿੰਦੇ ਆ ਵੀ ਵੀ ਫਿਰ ਵੀ ਤੁਹਾਡਾ ਰਾਜਕੁਮਾਰ ਆ, ਵੀ ਤੁਹਾਨੂੰ ਸਜ਼ਾ ਇਹ ਦੇਣੀ ਨਹੀਂ ਚਾਹੀਦੀ ਹਨਾ।
ਹੂੰ। ਹਾਂਜੀ,
ਤੇ ਫਿਰ ਉਹ ਕਹਿੰਦਾ ਵੀ ਦੇਸ਼ ਨਿਕਾਲਾ ਦੇ ਦਿੰਦਾ। ਸਜ਼ਾ ਇਕੱਲੇ ਬਸੰਤ ਨੂੰ ਹੁੰਦੀ ਹੈ, ਭਰਾਵਾਂ ਦਾ ਪਿਆਰ ਇੰਨਾ ਹੁੰਦਾ ਦੋਵਾਂ ਦਾ ਹਨਾ, ਰੂਪ ਤੇ ਬਸੰਤ ਦਾ ਤਾਂਹੀਓ ਕਿੱਸਾ ਮਸ਼ਹੂਰ ਹੈ ਇਹ।
ਪਰ ਰੂਪ ਵੀ। ਹੂੰ ਹੂੰ
ਰੂਪ ਤੇ ਬਸੰਤ ਫਿਰ ਦੋਵੇਂ ਮਤਲਬ ਤੁਰੇ ਤੁਰੇ ਮਿਸਰ ਦੇਸ਼ ਨੂੰ ਪਹੁੰਚ ਜਾਂਦਾ। ਇੱਥੇ ਜ਼ਿਕਰ ਅਸੀਂ ਤਾਂ ਕੀਤਾ, ਸਾਨੂੰ ਜਿਵੇਂ ਤੁਹਾਨੂੰ ਦੱਸਿਆ ਮੈਸੇਜ ਵੀ ਆਇਆ ਸੀ, ਮਿਸਰ ਦੇਸ਼ ਚ ਆਉਂਦੇ ਆ। ਤੁਹਾਡੇ ਪੁੱਛਣ ਦਾ ਮਤਲਬ ਸੀ ਮਿਸਰ ਚ ਕਿੱਥੇ ਆਉਂਦੇ ਆ ਹਨਾ, ਉਹਦੇ ਬਾਰੇ ਇੱਥੇ ਕੋਈ ਜ਼ਿਕਰ ਨਹੀਂ ਮਿਲਦਾ। ਆਪਣੇ ਪੰਜਾਬੀ 'ਚ ਜਿਹੜੀਆਂ ਲੋਕ ਗਥਾਵਾਂ 'ਚ ਜ਼ਿਕਰ ਆਉਂਦਾ ਵੀ ਉਹ ਮਿਸਰ ਗਏ।
ਬਸ ਇੰਨਾ ਕੀ ਜ਼ਿਕਰ ਆਉਂਦਾ ਵੀ ਤੁਰਦੇ ਤੁਰਦੇ ਮਿਸਰ ਦੇਸ਼ ਵੱਲ ਚਲੇ ਗਏ ਸੀ, ਪਰ ਇਹ ਨਹੀਂ ਪਤਾ ਲੱਗਦਾ ਵੀ ਕਿਹੜੇ।
ਹਾਂਜੀ, ਨਹੀਂ ਮਿਸਰ ਦੇ ਉਹ ਖੁਸ਼ੀ ਮੈਂ ਉਹ ਕਿੱਸਾ ਪੜ੍ਹਿਆ ਹੈਗਾ ਮਿਸਰ ਦਾ, ਉਹ 'ਚ ਇਹ ਵੀ ਆਉਂਦਾ ਵੀ ਬਾਦਸ਼ਾਹ ਵੀ ਬਣੇ ਉਹ ਇੱਥੋਂ ਦੇ।
ਹਾਂਜੀ।
ਜਿਹੜਾ ਇੱਥੋਂ ਦਾ ਬਾਦਸ਼ਾਹ ਸੀ ਉਹਦੀ ਡੈਥ ਹੋ ਜਾਂਦੀ ਹੈ ਤੇ ਵਜ਼ੀਰਾਂ ਨੇ ਕਿਹਾ ਸੀਗਾ ਉੱਥੋਂ ਦੇ, ਪਤਾ ਨਹੀਂ ਉਹਨਾਂ ਦੇ ਸਲਾਹਕਾਰਾਂ ਨੇ, ਵੀ ਜਿਹੜਾ ਪਹਿਲਾ ਬੰਦਾ ਐਂਟਰ ਕਰੂਗਾ ਕੰਧ ਪਤਾ ਨਹੀਂ ਜਿਹੜੀ ਉਸ ਟਾਈਮ ਦੀ ਕੋਈ ਵਾਲ ਹੋਣੀ ਵੀ ਉਹਨੂੰ ਵੀ ਉਹ ਉਹਨੂੰ ਤੁਸੀਂ ਰਾਜਾ ਬਣਾਉਣਾ।
ਹੂੰ ਹਾਂਜੀ ਹਾਂਜੀ ਹਾਂਜੀ, ਯਾਦ ਆ ਗਿਆ ਮੇਰੇ। ਹੂੰ ਹੂੰ
ਤਾਂ ਕਰਕੇ ਜਿਹੜਾ ਮਤਲਬ ਰੂਪ ਹੁੰਦਾ ਤੇ ਉਹਨੂੰ ਉਹ ਇੱਥੋਂ ਦਾ ਗੱਦੀ ਮਿਲ ਜਾਂਦੀ ਹੈ। ਤੇ ਜਿਹੜਾ ਬਸੰਤ ਹੁੰਦਾ ਉਹਦੀ ਵੀ ਕਾਫੀ ਫਿਰ ਅੱਗੇ ਵੱਡੀ ਸਟੋਰੀ ਹੈ, ਮਤਲਬ ਉਹ ਕਦੇ ਕਿਤੇ ਫਸ ਗਿਆ, ਕਦੇ ਕਿਤੇ ਫਸ ਗਿਆ।
ਹੂੰ
ਬਸੰਤ ਨੂੰ ਸੱਚ ਸੱਪ ਡੰਗ ਲੈਂਦਾ ਹੈਗਾ ਜੰਗਲ 'ਚ, ਫਿਰ ਕੋਈ ਜੋਗੀ ਮਿਲ ਜਾਂਦਾ, ਬਚਾ ਲੈਂਦਾ।
ਹੂੰ
ਕਾਫੀ ਲੰਬਾ ਕਿੱਸਾ ਹੈ ਜੇ ਕਿਸੇ ਨੇ ਤੁਸੀਂ ਪੜ੍ਹਿਆ ਹੋਵੇ। ਤੇ ਸਾਨੂੰ ਅਸੀਂ ਮਿਸਰ ਆਏ ਹਾਂ, ਚਲੋ ਕਈ ਵਾਰੀ ਪੁਰਾਣਿਆਂ ਨੂੰ ਤਾਂ ਬਹੁਤ ਸਾਰਿਆਂ ਨੂੰ ਪਤਾ ਹੋਣਾ, ਨਵੇਂ ਕਈ ਦੇਖਦੇ ਆ ਜਾਂ ਬਾਹਰ ਰਹਿੰਦੇ ਉਹਨਾਂ ਨੂੰ ਨਹੀਂ ਜ਼ਿਕਰ ਇਹਦਾ ਪਤਾ ਹੁੰਦਾ ਨਾ। ਫਿਰ ਉਹ ਐਂਡ ਆਫ the moment ਇਹ ਆ ਵੀ ਉਹਨਾਂ ਨੂੰ ਫਿਰ ਜਿਹੜੇ ਰਾਜੇ ਇੱਥੋਂ ਦਾ ਮਿਸਰ ਦਾ ਰਾਜਕੁਮਾਰ ਬਣ ਗਏ ਸੀ, ਉਹਨਾਂ ਨੂੰ ਗੱਦੀ ਮਿਲ ਗਈ। ਤੇ ਫਿਰ ਰਾਜੇ ਨੂੰ ਜਦੋਂ ਸਿੰਗਲਾ ਦੀਪ ਦਾ ਜਿਹੜਾ ਸ਼੍ਰੀਲੰਕਾ ਦਾ ਉਹ ਰਾਜਾ ਸੀ ਚੂ ਤੇ ਖੜਗਸੇਨ, ਖੜਗਸੇਨ ਨੂੰ ਜਦੋਂ ਪਤਾ ਲੱਗਿਆ ਫਿਰ ਉਹਨਾਂ ਨੂੰ ਵਾਪਸ ਉੱਥੇ ਲੈ ਜਾਂਦਾ, ਉਹਨਾਂ ਨੂੰ ਉੱਥੇ ਦਾ ਵੀ ਰਾਜ ਭਾਗ ਸੰਭਾਉਂਦਾ ਹੈਗਾ।
ਖੜਗ ਸਿੰਘ
ਪਰ ਅੱਜ ਗੱਲ ਕਰਨਾ ਮਿਸਰ ਦੇਸ਼ 'ਚ ਤਾਂ ਮਤਲਬ ਸੀਗਾ, ਇੱਥੇ ਉਹਨਾਂ ਦਾ ਕੋਈ ਜ਼ਿਕਰ ਨਹੀਂ ਮਿਲਦਾ ਇੱਥੋਂ ਦੀ ਹਿਸਟਰੀ 'ਚ। ਆਪਣੇ ਪੰਜਾਬੀ 'ਚ ਕਿੱਸੇ ਮਿਲਦੇ ਆ, ਜਿਵੇਂ ਆਪਣੇ ਸਿਮਿਲਰ ਕਿੱਸਾ ਹੈ ਜਿਵੇਂ ਪੂਰਨ ਦਾ ਸੀਗਾ, ਪੂਰਨ ਤੇ ਇੱਛਰਾਂ ਦਾ ਨਾ, ਉਹ ਵੀ ਮਾਣਕ ਸਾਹਿਬ ਨੇ ਗਾਇਆ ਤੇ ਵੀ ਉਹਨਾਂ ਤੇ ਤੋਹਮਤਾਂ ਲਾਈਆਂ, ਉਹ ਲਾਈਆਂ।
ਤੇ ਇੱਛਰਾ ਦਾ। ਹੂੰ ਹੂੰ ਉਹ ਵੀ ਸਤੇਲੀ ਮੰਮੀ ਹੁੰਦੀ ਉਹਨਾਂ ਦੀ ਤੇ ਗਲਤ ਦੋਸ਼ ਲਾ ਦਿੰਦੇ ਉਹਨਾਂ ਤੇ ਵੀ।
ਤੇ ਹੁਣ ਆਪਾਂ ਇਸ ਤੋਂ ਬਾਅਦ ਅੱਗੇ ਚੱਲਦੇ ਹਾਂ, ਤੁਹਾਨੂੰ ਜਿਹੜਾ ਮਿਊਜ਼ੀਅਮ ਹੈ ਇੱਥੇ ਦਾ, ਮਿਊਜ਼ੀਅਮ 'ਚ ਲੈ ਕੇ ਜਾਂਦੇ ਹਾਂ। ਤੇ ਅਸੀਂ ਸਪੈਸ਼ਲੀ ਜਿਹੜੀ ਪੁਰਾਣੀ ਮਸਜਿਦ ਆ ਜਿਵੇਂ ਤੁਹਾਨੂੰ ਦੱਸਿਆ, ਇਹਦੇ ਲਈ ਦੇਖਣ ਆਏ ਸੀਗੇ। ਬਹੁਤ ਜ਼ਿਆਦਾ ਮਸ਼ਹੂਰ ਸੀ, ਬਹੁਤ ਯੂਨੀਕ ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਨਾ। ਜਿਹੜਾ ਇਹ ਸੀਤਾਦਲ ਕਾਸਲ ਹੈ ਨਾ, ਤੇ ਇਹ ਬਿਲਕੁਲ ਉੱਪਰਲੇ ਪਾਸੇ ਬਣਿਆ ਹੋਇਆ, ਪੂਰਾ ਕਾਇਰੋ ਦਾ ਵਿਊ ਦਿਖਦਾ ਇੱਥੇ। ਇਹ ਦੇਖੋ ਸਾਰਾ ਕਾਇਰੋ ਆ ਇਹ ਰਾਜਧਾਨੀ, ਦੇਖੋ ਕਿੱਡਾ ਵੱਡਾ ਸ਼ਹਿਰ ਆ। ਇੱਧਰਲੇ ਪਾਸੇ ਡਾਊਨ ਡਾਊਨ ਰਹਿ ਗਿਆ। ਤਾਂ ਹੀ ਤੁਹਾਨੂੰ ਦੱਸਿਆ ਇੱਥੋਂ ਰਾਜ ਭਾਗ ਚੱਲਦਾ ਹੁੰਦਾ ਸੀ, ਉਹਦੇ ਕਰਕੇ ਕੋਈ ਗੱਲ ਸੀ ਜਿਵੇਂ ਆਪਣੇ ਪੰਜਾਬ 'ਚ ਲਾ ਲਓ ਜਾਂ ਇੰਡੀਆ 'ਚ ਲਾ ਲਓ, ਜਿਹੜੇ ਕਿਲ੍ਹੇ ਸੀ ਉਹ ਉੱਪਰਲੀਆਂ ਥਾਵਾਂ ਉੱਚੀਆਂ ਥਾਵਾਂ 'ਤੇ ਬਣਾਏ ਜਾਂਦੇ ਸੀ ਨਾ ਪ੍ਰੋਟੈਕਸ਼ਨ ਲਈ, ਉਵੇਂ ਇਹ ਵੀ ਬਹੁਤ ਉੱਚੀ ਥਾਂ 'ਤੇ ਬਣਾਇਆ ਹੈ ਪੂਰਾ ਇੱਥੋਂ ਸ਼ਹਿਰ ਦੇ ਉੱਪਰ, ਜਿੱਥੋਂ ਆਲਾ ਦੁਆਲਾ ਜਿਹੜਾ ਮਤਲਬ ਉਹਦੇ 'ਤੇ ਨਜ਼ਰ ਰੱਖੀ ਜਾ ਸਕੇ। ਤੇ ਬਾਹਰਲਾ ਪਾਸਾ ਇਹਦਾ ਸਾਰਾ। ਤੇ ਹੁਣ ਅਸੀਂ ਤੁਹਾਨੂੰ ਜਿਹੜੀ ਚੀਜ਼ ਦਿਖਾਉਣੀ ਆ ਉਹ ਇੱਥੋਂ ਦੀ ਇੱਕ ਜੇਲ੍ਹ ਹੈ, ਜੇਲ੍ਹ ਅਸੀਂ ਤੁਹਾਨੂੰ ਦਿਖਾਉਣੇ ਆ। ਤੇ ਜੇ ਇੱਥੇ ਓਪਨ ਹੋਈ, ਵੈਸੇ ਬਹੁਤ ਸਾਰੇ ਥਾਵੇਂ ਰੈਨੋਵੇਸ਼ਨ ਚੱਲ ਰਹੀ ਹੈ, ਤੇ ਜਿੱਥੇ ਪੁਰਾਣੇ ਟਾਈਮ 'ਚ ਜਿਹੜੇ ਕੈਦੀ ਸੀਗੇ ਉਹਨਾਂ ਨੂੰ ਰੱਖਿਆ ਜਾਂਦਾ ਸੀਗਾ ਹੈ ਨਾ। ਤੇ ਆਹ ਸਾਹਮਣੇ ਦੇਖਿਓ ਜੀ ਸਾਰਾ, ਇਹ ਸਾਰਾ ਨਾ ਕੁਛ ਜਿਹੜਾ ਪੁਰਾਣੇ ਟਾਈਮ ਦਾ ਕਿਲ੍ਹੇ ਦਾ ਹੀ ਹਿੱਸਾ ਸੀਗਾ।
ਤਾਰਦੀ ਹੁਣ ਤਾਂ ਪਾ ਕੇ ਰੱਖਣੇ ਪੈਣੇ।
ਜੇ ਨਾ ਤੁਹਾਨੂੰ ਦਿਖ ਰਿਹਾ ਉਹ ਉੱਥੇ ਤੱਕ ਇਹ ਕਿਲ੍ਹੇ ਦਾ ਹਿੱਸਾ ਸੀ, ਉਹ ਉੱਥੇ ਤੱਕ ਕਿਲ੍ਹਾ। ਜਿਹੜੇ ਨਾ ਕਿਲ੍ਹੇ ਆ ਉਹ ਇੱਥੇ ਦੋ ਹੀ ਜ਼ਿਆਦਾ ਮਸ਼ਹੂਰ ਹੈਗੇ। ਇੱਕ ਤਾਂ ਜਿਹੜਾ ਤੁਹਾਨੂੰ ਅਲੈਗਜ਼ੈਂਡਰੀ ਵਾਲਾ ਜਿਹੜਾ ਰਾਜੇ ਸਿਕੰਦਰ ਦਾ ਕਿਲ੍ਹਾ ਸੀਗਾ, ਤੇ ਦੂਸਰਾ ਜਿਹੜਾ ਕਾਇਰੋ ਸਿਟੀ ਦੇ ਵਿੱਚ ਜਿਹੜਾ ਹੁਣ ਤੁਹਾਨੂੰ ਦਿਖਾਇਆ। ਇਸ ਤੋਂ ਬਿਨਾਂ ਸ਼ਾਇਦ ਈਜਿਪਟ ਦੇ ਵਿੱਚ ਕਿਲ੍ਹੇ ਹੋਰ ਵੀ ਹੋਣ, ਬਾਕੀ ਸਿਟੀ 'ਚ ਹਜੇ ਆਪਾਂ ਜਾਣਾ ਹੈਗਾ, ਹੋਰ ਆਲਾ ਦੁਆਲਾ ਘੁੰਮਣਾ ਹੈਗਾ, ਤੇ ਉਹਦੇ ਬਾਰੇ ਪਤਾ ਨਹੀਂ। ਪਰ ਇਹ ਆ ਵੀ ਮਸ਼ਹੂਰ ਸਭ ਤੋਂ ਵੱਧ ਜੋ ਅਸੀਂ ਆਉਣ ਤੋਂ ਪਹਿਲਾਂ ਪੜ੍ਹ ਕੇ ਆਏ ਸੀ ਜਾਂ ਮਤਲਬ ਥੋੜ੍ਹੀ ਰਿਸਰਚ ਕਰਕੇ ਆਏ ਸੀ, ਉਹਨਾਂ 'ਚੋਂ ਇਹ ਮੇਨ ਸੀਗੇ ਦੋਵੇਂ।
ਥੋੜ੍ਹਾ ਜਿਹਾ ਨਾ ਤੁਹਾਨੂੰ ਬਾਹਰਲੇ ਪਾਸੇ ਹੋਰ ਇੱਥੋਂ ਦਿਖਾਦਾ ਪਾਰਕਿੰਗ ਚੋਂ, ਤੇ ਤੁਸੀਂ ਦੇਖੋ ਵੀ ਪੁਰਾਣੇ ਟਾਈਮ 'ਚ ਕਿੰਨਾ ਵੱਡਾ ਏਰੀਆ ਸੀਗਾ। ਆਹ ਸਾਰਾ ਵੀ ਜਿੰਨਾ ਸਾਹਮਣੇ ਦਿਖਦਾ ਸੀ ਸਾਨੂੰ, ਉਹ ਤੱਕ ਇਹ ਕਿਲੇ ਦਾ ਪਾਰਟ ਹੈ ਸਾਰਾ। ਉਹ ਸਾਹਮਣੇ ਕਿੱਥੇ ਤੱਕ ਦਿਖਦਾ, ਸਾਰਾ ਕਿਲਾ ਹੁੰਦਾ ਸੀਗਾ ਇਹ ਕਿਸੇ ਟਾਈਮ। ਇਹ ਅਸੀਂ ਪਹੁੰਚ ਗਏ ਹਾਂ ਮਿਊਜ਼ੀਅਮ ਦੇ ਬਾਹਰਲੇ ਪਾਸੇ, ਤੇ ਜਿਹੜਾ ਇਹ ਮਿਊਜ਼ੀਅਮ ਹੈ ਬਿਲਕੁਲ ਨਵਾਂ ਬਣਿਆ ਹੈਗਾ ਹੁਣ। ਤੇ ਜਿਹੜਾ ਇੱਕ ਤੁਹਾਨੂੰ ਪਹਿਲਾਂ ਮਿਊਜ਼ੀਅਮ ਦਿਖਾਇਆ ਸੀ, ਉਹ ਨੈਸ਼ਨਲ ਮਿਊਜ਼ੀਅਮ ਹੈ ਕਾਇਰੋ ਦੇ ਵਿੱਚ, ਇਜਿਪਟ ਦਾ। ਤੇ ਇਹ ਮਿਊਜ਼ੀਅਮ 'ਚ ਜਿਹੜੀਆਂ ਕੁਛ ਮਮੀਜ਼ ਆ ਜਾਂ ਡੈੱਡ ਬੋਡੀਜ਼ ਆ, ਉਹ ਟਰਾਂਸਫਰ ਕੀਤੀਆਂ ਗਈਆਂ ਸੀਗੀਆਂ। ਮਤਲਬ ਇੱਥੇ ਉਹਨਾਂ ਦੀ ਕੇਅਰ ਟੇਕਰ ਨਵੇਂ ਤਰੀਕੇ ਨਾਲ, ਕੁਛ ਨਵੀਂ ਟੈਕਨੀਕ ਨਾਲ ਹੋ ਸਕੇ, ਹੈ ਨਾ। ਤੇ ਉਹ ਪੁਰਾਣਾ ਤੁਹਾਨੂੰ ਪਤਾ ਪੁਰਾਣੇ ਟਾਈਮ ਦੇ ਜ਼ਮਾਨੇ ਦਾ ਬਣਿਆ ਹੋਇਆ ਸੀਗਾ। ਤੇ ਉਹ ਅੰਦਰ ਸਾਰਾ ਦਿਖਾਇਆ ਉਹਨਾਂ ਨੇ ਕਿਵੇਂ ਇੱਥੇ ਮਮੀਜ਼ ਨੂੰ ਅੰਦਰ ਲਿਆਂਦਾ ਤੇ ਕਿਵੇਂ ਇੱਥੇ ਸਾਰਾ ਰੱਖਿਆ ਜਾਂਦਾ, ਕਿਹੜੇ ਕਿਹੜੇ ਰਾਜਿਆਂ ਦੀਆਂ। ਉਹ ਹੁਣ ਤੁਹਾਨੂੰ ਅਸੀਂ ਅੰਦਰ ਜਾ ਕੇ ਸਾਰਾ ਇਸ ਮਿਊਜ਼ੀਅਮ ਦੇ ਦਿਖਾਉਂਦੇ ਹਾਂ। ਟਿਕਟ ਲਵਾਂਗੇ ਪਹਿਲਾਂ, ਟਿਕਟ ਆਫਿਸ ਵੀ ਅੰਦਰ ਹੀ ਹੈ। ਅੰਦਰਲੇ ਪਾਸਿਓਂ ਫੁੱਲੀ ਏਸੀ ਹੈ, ਤੇ ਜਿਵੇਂ ਤੁਹਾਨੂੰ ਦੱਸ ਰਹੇ ਸੀ ਨਾ ਵੀ ਨਵੀਂ ਟੈਕਨੀਕ ਦਾ ਬਣਿਆ ਇਹ ਮਿਊਜ਼ੀਅਮ ਹੈ ਜਿਹੜਾ,
ਦੋ ਹਜ਼ਾਰ ਚੌਵੀ ਚ ਬਣਿਆ ਰਿਪਨ ਇਹ।
ਬਿਲਕੁਲ ਉਵੇਂ ਲੱਗਦਾ, ਐਂ ਲੱਗਦਾ ਜਿਵੇਂ ਇਜਿਪਟ 'ਚ ਨਹੀਂ ਕਿਸੇ ਦੁਬਈ ਦੇ ਮਤਲਬ ਕਿਸੇ ਜਗ੍ਹਾ 'ਚ ਫਿਰਦੇ ਹੋਈਏ, ਇੰਨੀ ਹਾਈ ਐਡਵਾਂਸ ਟੈਕਨੀਕ ਲੱਗ ਰਹੀ ਹੈ। ਵੈਸੇ ਨਾ ਅਸੀਂ ਘੱਟ ਹੀ ਇੰਟਰਸਟਿਡ ਹੁੰਦੇ ਹਾਂ ਮਿਊਜ਼ੀਅਮ ਵਗੈਰਾ ਦੇਖਣ 'ਚ, ਪਰ ਕਾਇਰੋ ਦੇ ਵਿੱਚ ਦੋ ਹੀ ਮਿਊਜ਼ੀਅਮ ਆ ਤੇ ਅਸੀਂ ਦੋਵੇਂ ਨਹੀਂ ਛੱਡ ਕੇ ਜਾਣਾ ਚਾਹੁੰਦੇ ਸੀ। ਸਾਨੂੰ ਐ ਵੀ ਬੰਦਾ ਜੇ ਵਨ ਟਾਈਮ ਆਇਆ ਨਾ ਜਾਂ ਖਾਸ ਤੌਰ 'ਤੇ ਪਹਿਲੀ ਵਾਰ ਆਏ ਆ, ਕਿਉਂਕਿ ਇੱਥੋਂ ਦੀ ਮਿਊਜ਼ੀਅਮ ਦੀ ਇਹ ਇੰਨੀ ਖਾਸੀਅਤ, ਇੰਨਾ ਕੁ ਪੁਰਾਣੀਆਂ ਹਿਸਟੋਰੀਕਲ ਚੀਜ਼ਾਂ ਪਈਆਂ ਜਾਂ ਇੰਨਾ ਕੁ ਪੁਰਾਣਾ ਇਤਿਹਾਸ ਹੈ, ਖਾਸ ਤੌਰ 'ਤੇ ਜਿਹੜੇ ਇੱਥੇ ਦੇ ਰਾਜਿਆਂ ਦੀਆਂ ਪੁਰਾਣੀਆਂ ਲਾਸ਼ਾਂ ਸਾਂਭ ਕੇ ਰੱਖੀਆਂ ਹੋਈਆਂ, ਵੀ ਉਹ ਤੁਹਾਨੂੰ ਜ਼ਰੂਰ ਦਿਖਾਈਏ, ਨਾਲੇ ਆਪ ਦੇਖੀਏ। ਤੇ ਇਹੋ ਜੀ ਕੁਛ ਇਹ ਮਿਊਜ਼ੀਅਮ ਦੀ ਟਿਕਟ ਆ, ਇਹ ਪਈ ਆ ਸਾਨੂੰ ਪੰਜ ਸੌ ਇਜਿਪਸ਼ੀਅਨ ਪਾਉਂਡ ਦੀ, ਹਜ਼ਾਰ ਰੁਪਏ ਦੀ ਦੋਵਾਂ ਦੀ, ਇੰਡੀਆ ਦਾ ਦੋ ਹਜ਼ਾਰ ਬਣ ਗਿਆ। ਤੇ ਇਹ ਇਸ ਮਿਊਜ਼ੀਅਮ ਦੀ ਹੁਣ ਇੱਥੋਂ ਅਫੀਸ਼ੀਅਲੀ ਐਂਟਰੈਂਸ ਹੈਗੀ। ਇਹ ਇਹਨਾਂ ਨੇ ਦਿਖਾਇਆ ਹੋਇਆ ਕਿ ਕਿਵੇਂ ਆ ਜਿਹੜਾ ਪੁਰਾਣਾ ਮਿਊਜ਼ੀਅਮ ਤੁਹਾਨੂੰ ਦਿਖਾਇਆ ਸੀ ਨਾ, ਉਹਦੇ ਚੋਂ ਕਿਵੇਂ ਜਿਹੜੀਆਂ ਮਮੀਜ਼ ਨੂੰ ਇੱਧਰ ਲਿਆਂਦਾ ਗਿਆ, ਲਾਸ਼ਾਂ ਸਾਰੀਆਂ ਇੱਧਰਲੇ ਪਾਸੇ ਜਦੋਂ ਟਰਾਂਸਫਰ ਕੀਤੀਆਂ। ਰਾਤ ਨੂੰ ਕਹਿੰਦੇ ਸਾਰਾ ਪੂਰਾ ਕਾਇਰੋ ਬੰਦ ਸੀਗਾ ਤੇ ਸਾਰਾ ਸੀਜ਼ ਸੀਗਾ ਤੇ ਪੂਰੀਆਂ ਇਕੱਲੀਆਂ ਪੁਲਿਸ ਦੀਆਂ ਗੱਡੀਆਂ।
ਜਸਟ ਜਸਟ ਰਿਪਨ ਟੈਲੀਵਿਜ਼ਨ ਤੇ ਦਿਖਾਉਂਦੇ ਸੀਗੇ, ਲਾਈਵ ਚੱਲ ਰਿਹਾ ਸੀਗਾ।
ਹਾਂਜੀ ਹਾਂਜੀ, ਇਕੱਲਾ ਟੈਲੀਵਿਜ਼ਨ 'ਤੇ ਦਿਖਾ ਰਹੇ ਸੀ, ਲਾਈਵ ਚੱਲ ਰਿਹਾ ਸੀ, ਬਾਕੀ ਪੂਰੀ ਐਨ ਪ੍ਰੋਟੈਕਸ਼ਨ ਸੀ, ਇੱਕ ਸਿੰਗਲ ਬੰਦਾ ਵੀ ਬਾਹਰ ਨਹੀਂ ਆਉਣ ਦਿੱਤਾ ਉਸ ਰਾਤ।
ਹਾਂ,
ਫਿਰ ਇਸੇ ਤਰ੍ਹਾਂ ਸਾਰੀਆਂ ਮੰਮੀਜ਼ ਹੈ ਜਿਹੜੀਆਂ ਉਹ ਇੱਥੇ ਲਿਆ ਕੇ ਟਰਾਂਸਫਰ ਕੀਤੀਆਂ ਗਈਆਂ। ਕਿੰਨਾ ਸਜਾਇਆ ਹੋਇਆ ਨਾ।
ਕਿੰਨਾ ਰਾਇਲ ਲੱਗ ਰਿਹਾ ਨਾ ਰਿਪਨ।
ਹਾਂਜੀ
ਇਹ ਤਾਂ ਐਂ ਲੱਗ ਰਿਹਾ ਕਿ ਬਹੁਤ ਸੋਹਣੀ ਸੈਰੇਮਨੀ ਹੋ ਰਹੀ ਹੁੰਦੀ ਹੈ ਨਾ।
ਬਿਲਕੁਲ, ਆਹ ਦੇਖੋ, ਆਹ ਤਹਿਰੀਰ ਸਕੁਅਰ ਜਿੱਥੇ ਉਹ ਪੁਰਾਣਾ ਮਿਊਜ਼ੀਅਮ ਹੈ,
ਹੂੰ
ਬਹੁਤ ਸ਼ਾਹੀ ਠਾਠ ਬਾਠ ਨਾਲ ਹੁੰਦਾ। ਦੇਖੋ ਕਿੰਨੀ ਪੁਲਿਸ ਹੈਗੀ।
ਹੂੰ ਬਾਜੇ ਬੂਜੇ ਵਾਲੇ ਵੀ ਬਹੁਤ ਵੱਜ ਰਹੇ ਨੇ।
ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਰੋਇਲ ਮਮੀਜ਼ ਤੇ, ਜਿੱਥੇ ਮੁਰਦਾ ਲਾਸ਼ਾਂ ਹੈ ਇਜਿਪਟ ਦੀਆਂ ਪੁਰਾਣੀਆਂ।
ਉਹਨਾਂ ਬਾਰੇ ਦੱਸਿਆ ਹੋਇਆ ਸਾਰਾ। ਵਾਓ, ਆਹ ਚੀਜ਼ਾਂ ਦਾ ਨਾ ਫਿਲਮ 'ਚ ਦੇਖਦੇ ਰਹੇ ਹਾਂ ਆਪਾਂ ਪਹਿਲਾਂ ਵੀ, ਆਹ ਜਿਹੜੀਆਂ ਇਜਿਪਟ 'ਚ ਮੂਵੀਜ਼ ਬਣਦੀਆਂ ਹੁੰਦੀਆਂ ਸੀ ਨਾ, ਭੂੰਡ ਜੇ ਭੱਜਦੇ ਫਿਰਦੇ ਹੁੰਦੇ ਸੀ ਛੋਟੇ ਛੋਟੇ, ਤੇ ਮੰਮੀਜ਼ ਦੇ ਸਾਰਾ ਬਣਾਇਆ ਹੋਇਆ ਸੀਗਾ।
ਇਹ ਤੇ ਦੇ
ਜਿਹੜੀਆਂ ਚੀਜ਼ਾਂ ਮੂਵੀਜ਼ 'ਚ ਦੇਖੀਆਂ ਸੀ ਨਾ ਯਾਰ ਕਿਸੇ ਟਾਈਮ, ਤੇ ਉਹ ਇੱਥੇ ਆ ਕੇ, ਹਾਂਜੀ, ਉਦੋਂ ਸਮਝ ਨਹੀਂ ਆਉਂਦੀਆਂ ਸੀ ਵੀ ਕੀ ਚੀਜ਼ ਹੈ ਇਹਨਾਂ ਦਾ, ਤੇ ਇੱਥੇ ਆ ਕੇ ਓਰੀਜਨਲ 'ਚ ਦੇਖਣ ਨੂੰ ਮਿਲ ਗਈਆਂ ਇਹ।
ਪਰ ਉਦੋਂ ਸਮਝ ਨਹੀਂ ਆਉਂਦੀਆਂ ਸੀ ਰਿਪਨ, ਹਨਾ, ਵੀ ਅਸਲ 'ਚ ਮਤਲਬ ਕੀ ਬਣਦਾ ਇਹਨਾਂ ਦਾ।
ਇਹ ਦੇਖੋ, ਇਹਨਾਂ ਨੇ ਮੰਮੀਜ਼ ਬਾਰੇ ਦੱਸਿਆ ਹੋਇਆ ਤੇ ਅੰਦਰ ਜਾ ਕੇ ਤੁਹਾਨੂੰ ਦਿਖਾਉਣੇ ਆ ਕਿ ਕਿਵੇਂ ਜਿਹੜਾ ਕਿੰਨੀਆਂ ਪੁਰਾਣੀਆਂ ਇੱਥੇ ਜਿਹੜੀਆਂ ਜਿੰਨੀਆਂ ਬਾਡੀਜ਼ ਇਹਨਾਂ ਨੇ, ਤੇ ਕਿਵੇਂ ਉਹਨਾਂ ਨੂੰ ਸੰਭਾਲਿਆ ਜਾਂਦਾ ਸੀ। ਇਹਨਾਂ ਨੇ ਦੱਸਿਆ ਵੀ ਉਹਨਾਂ ਦੇ ਆਹ ਦੇਖੋ ਲੰਗਸ, ਲਿਵਰ, ਜਿੰਨੇ ਅੰਦਰ ਦੇ ਪਾਰਟ ਸੀ ਸਾਰੇ ਉਹ ਕੱਢ ਲਏ ਜਾਂਦੇ ਸੀਗੇ, ਔਰਗਨ ਜਿਹਨੂੰ ਕਹਿ ਦਿੰਦੇ ਆ। ਤੇ ਐਂਸ਼ੀਅੰਟ ਜਿਹੜੇ ਹੈਗੇ ਸੀ ਨਾ, ਇਹਨਾਂ ਨੂੰ ਮਤਲਬ ਮੈਡੀਕਲ ਦੀ ਬਹੁਤ ਨੌਲੇਜ ਸੀਗੀ। ਆਹ ਦੇਖ, ਸਾਇੰਟੀਫਿਕ ਐਂਡ ਮੈਡੀਕਲ ਨੌਲੇਜ ਸੀ, ਇਹ ਵੀ ਇਹਨਾਂ ਨੇ ਦੱਸਿਆ ਹੋਇਆ। ਤੇ ਬਾਕੀ ਅੰਦਰ ਜਾ ਕੇ ਸਾਰਿਆਂ ਜਿੰਨਿਆਂ ਰਾਜਿਆਂ ਦੀਆਂ ਲਾਸ਼ਾਂ ਉਹ ਦਿਖਾਉਂਦੇ ਆ ਹੁਣ। ਪਿਛਲੇ ਪਾਸੇ ਨਾ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਪਿਛਲੇ ਪਾਸੇ ਅਲਾਊਡ ਨਹੀਂ ਹੈਗਾ ਜਿੱਥੇ ਮੰਮੀਜ਼ ਪਈਆਂ। ਇਹ ਕਿੰਨਾ ਕਿੰਨਾ ਦੀਆਂ ਮੰਮੀਜ਼ ਆ, ਸਿਰਫ ਉਹ ਤੁਹਾਨੂੰ ਦਿਖਾ ਸਕਦੇ ਆ। ਤੇ ਇੱਧਰ ਦੇਖੋ ਸਾਰਾ ਅੰਦਰ ਮਿਊਜ਼ੀਅਮ ਹੈ, ਵੀਡੀਓ ਪ੍ਰੋਪਰਲੀ ਬੈਨ ਹੈ, ਫੋਨ ਖੋਹ ਕੇ ਲੈ ਜਾਂਦੇ ਆ। ਇੱਕ ਦੋ ਵਾਰ ਨਾ ਮੈਂ ਚੋਰੀ ਛਿਪੇ ਕੋਸ਼ਿਸ਼ ਕੀਤੀ ਸੀਗੀ ਮਤਲਬ ਵਲੌਗ ਬਣਾਉਣ ਦੀ, ਅੰਦਰ ਤੁਹਾਨੂੰ ਦਿਖਾਉਣ ਦੀ, ਪਰ ਬਿਲਕੁਲ ਵੀ ਅਲਾਊਡ ਨਹੀਂ ਹੈਗਾ ਅੰਦਰ ਕੈਮਰਾ। ਤੇ ਕਿਉਂਕਿ ਨਾ ਜਿਹੜਾ ਬਾਡੀਜ਼ ਦਾ ਟੈਂਪਰੇਚਰ ਹੈ ਉਹਨੂੰ ਕਹਿੰਦੇ ਮੇਨਟੇਨ ਕਰਕੇ ਰੱਖਿਆ ਹੋਇਆ। ਫਿਰ ਉਹਨਾਂ ਨੇ ਮੈਨੂੰ ਦੱਸਿਆ, ਨਾਲੇ ਇਹ ਡਿਲੀਟ ਕਰਾਈਆਂ ਸਾਰੀਆਂ, ਕਹਿੰਦੇ ਜਿਹੜਾ ਬਾਡੀਜ਼ ਦਾ ਮਤਲਬ ਟੈਂਪਰੇਚਰ ਆ ਉਹ ਵਧੇ ਨਾ, ਘਟੇ ਨਾ, ਉਹ ਖਰਾਬ ਨਾ ਹੋਣ, ਇਸੇ ਕਰਕੇ ਉਹ ਪੁਰਾਣੇ ਮਿਊਜ਼ੀਅਮ ਤੋਂ ਇੱਥੇ ਸ਼ਿਫਟ ਕੀਤੀਆਂ। ਤੇ ਨਾਲ ਹੀ ਫਿਰ ਉਹਨਾਂ ਨੂੰ ਮਤਲਬ ਵੀ ਉਹਨਾਂ ਨੂੰ ਕਿਸੇ ਕਿਸਮ ਦੀਆਂ ਜਿਹੜੀਆਂ ਕਿਰਨਾਂ ਹੈਗੀਆਂ ਹਾਨੀਕਾਰਕ, ਉਹ ਉਹਨਾਂ ਤੱਕ ਨਾ ਪਹੁੰਚਣ। ਫਿਰ ਸਮਝਦੇ ਹੋਏ ਤੇ ਵੀਡੀਓ ਆਪਾਂ ਥੱਲੇ ਨਹੀਂ ਬਣਾਈ ਦੁਬਾਰਾ। ਤੇ ਹੁਣ ਜੇ ਕੁਝ ਫੋਟੋਜ਼ ਮਿਲੀਆਂ ਉਹ ਤੁਹਾਨੂੰ ਮੈਂਸ਼ਨ ਕਰ ਦਿਆਂਗੇ। ਇੱਥੇ ਉੱਪਰਲੇ ਪਾਸੇ ਮਤਲਬ ਤੁਸੀਂ ਫੋਟੋਜ਼ ਜਾਂ ਵੀਡੀਓ ਸ਼ੂਟ ਕਰ ਸਕਦੇ ਹੋ, ਇੱਥੇ ਅਲਾਊਡ ਆ। ਤੇ ਉੱਪਰ ਇਹਨਾਂ ਨੇ ਸਾਰੀਆਂ ਜਿੰਨੀਆਂ ਪੁਰਾਣੀਆਂ ਚੀਜ਼ਾਂ ਰਾਜਿਆਂ ਦੀਆਂ ਮਿਲੀਆਂ, ਕੱਲੀਆਂ ਮੰਮੀਜ਼ ਹੇਠਲੇ ਪਾਸੇ ਜ਼ਮੀਨ 'ਚ ਰੱਖੀਆਂ ਹੋਈਆਂ ਗਰਾਊਂਡ 'ਚ ਉਹ, ਤੇ ਉੱਪਰਲੇ ਪਾਸੇ ਆ ਸਾਰੀਆਂ ਪੁਰਾਣੀਆਂ ਚੀਜ਼ਾਂ ਰਾਜਿਆਂ ਦਾ ਕੀ ਕੁਝ ਮਿਲਿਆ ਸੀ ਪੁਰਾਣਾ ਉਹ ਸਾਰਾ, ਈਵਨ ਕਿ ਜਵੈਲਰੀ ਵਗੈਰਾ ਪੁਰਾਣੇ ਟਾਈਮ ਦੀ ਜਿਹੜੀ ਰਾਣੀਆਂ ਦੀ ਸੀ, A to Z ਚੀਜ਼ ਹੈ। ਵਰਥ ਆਫ ਵਿਜ਼ਿਟ ਹੈ ਇਹ ਮਿਊਜ਼ੀਅਮ। ਇਹ ਮਿਊਜ਼ੀਅਮ ਪੱਕਾ ਦੇਖਣ ਵਾਲਾ ਹੈ। ਜਿੰਨੇ ਵੀ ਕਿੰਗ ਕਿੰਗ ਹੋਇਆ ਨਾ ਇਜਿਪਟ ਦੇ, ਜਿੰਨੇ ਵੀ ਕਿੰਗ ਹੋਇਆ, ਸਾਰਿਆਂ ਦੀਆਂ ਲਾਸ਼ਾਂ ਥੱਲੇ ਪਈਆਂ A to Z।
ਰਾਮਸਿਸ ਪਹਿਲੇ ਤੋਂ ਲੈ ਕੇ ਸੇਤੀ ਪਹਿਲੇ ਤੋਂ ਲੈ ਕੇ ਸੇਤੀ, ਰਾਮਸਿਸ, ਹਨਾ, ਸਾਰੇ, ਹਾਂ ਹਾਂ ਸਾਰਿਆਂ ਦੇ ਆ।
ਹਾਂਜੀ, ਜਿਹੜੇ ਫਰਾਊਨ ਦੀ ਕਹਿੰਦੇ ਆ, ਫਰਾਊਨ ਦੀ ਵੀ ਇੱਥੇ ਹੀ ਆ। ਜਿਹੜੇ ਫਰਾਊਨ ਦੀ ਲਾਸ਼ ਤੁਸੀਂ ਪੁੱਛਦੇ ਸੀ ਨਾ,
ਮਤਲਬ ਜਿੱਥੇ ਅਸੀਂ ਕੈਮਰਾ ਅਲਾਊਡ ਨਹੀਂ ਸੀ, ਉੱਥੋਂ ਤਾਂ ਮਤਲਬ ਅਸੀਂ ਜਿੰਨਾ ਟਾਈਮ, ਮੈਨੂੰ ਲੱਗਦਾ ਅੱਧਾ ਪੌਣਾ ਘੰਟਾ ਅਸੀਂ ਲਾਇਆ, ਅਸੀਂ ਉੱਥੇ ਅਹ, ਲਾਸ਼ਾਂ ਹੀ ਦੇਖੀਆਂ ਨੇ ਜ਼ਿਆਦਾਤਰ।
ਹਾਂਜੀ, ਇਹ ਪੁਰਾਣੇ ਟਾਈਮ ਦਾ ਸਾਰਾ ਇਹਨਾਂ ਦਾ ਫਰਨੀਚਰ ਹੈ, ਮਤਲਬ ਇਹ ਰੀਪ੍ਰਜ਼ੈਂਟ ਕਰਦਾ ਜਿਹੜੀ ਲਾਸ਼ ਸੀਗੀ ਉਹ ਉਸ ਨੂੰ ਕਿਵੇਂ ਰੱਖਿਆ ਜਾਂਦਾ ਜਾਂ ਕੀ ਚੀਜ਼ ਉਹਦੇ ਨਾਲ।
ਹਾਂ,
ਚੇਅਰ ਹੋ ਗਈ, ਕੁਰਸੀਆਂ, ਤੇ ਆ ਥੋੜੇ ਥੋੜੇ ਤੁਹਾਨੂੰ ਤਬੂਤ ਦਿਖਦੇ ਹੋਣੇ ਆ। ਦੇਖੋ ਆ ਤਬੂਤ ਪਏ ਆ ਸਾਰੇ, ਕਿ ਇਹ ਤਬੂਤ ਇਸ ਤਰ੍ਹਾਂ ਦੇ ਵਰਤੇ ਜਾਂਦੇ ਸੀ। ਫਿਰ ਉਹਨੂੰ ਲਾਸ਼ ਨੂੰ ਇਸ ਤਰ੍ਹਾਂ ਪਾਇਆ ਜਾਂਦਾ ਸੀਗਾ, ਆ ਜਿਵੇਂ ਆ ਛੋਟੀ ਜਿਹੀ ਪਾਈ ਹੋਈ ਹੈ,
ਇਹਦੇ ਵਿੱਚ ਪਾ ਕੇ ਫੇਰ ਇੱਕ ਬਾਕਸ 'ਚ ਪਾ ਕੇ ਫੇਰ ਵੱਡੇ ਬਾਕਸ 'ਚ।
ਫਿਰ ਉਹ ਜਿਵੇਂ ਸਾਹਮਣੇ ਵਾਲਾ ਬਾਕਸ ਆ ਉਹਦੇ ਵਿੱਚ ਰੱਖਿਆ ਜਾਂਦਾ ਸੀਗਾ।
ਤੇ ਉਹਦੇ ਤੇ ਜਿਵੇਂ ਇਹਨਾਂ ਦੇ ਮੰਤਰ ਸੀਗੇ ਸਾਰੇ ਹਨਾ, ਮਤਲਬ ਵੀ ਅਗਲੇ ਜਨਮ ਲਈ ਸਾਰੇ ਉਹਦੇ ਤੇ ਉੱਕਰੇ ਹੁੰਦੇ ਸੀਗੇ ਉਹ।
ਹਾਂਜੀ, ਹੂੰ, ਹਾਂਜੀ।
ਮਤਲਬ ਬਹੁਤ ਲੌਂਗ ਪ੍ਰੋਸੈਸ ਹੈ ਇਹਨਾਂ ਦਾ ਇਹ।
ਆਹ ਉਦੋਂ ਦੀ ਲੈਂਗੁਏਜ ਹੈ ਸਾਰੀ, ਜਿਹੜੀ ਸਾਈਨ ਲੈਂਗੁਏਜ ਵਰਤੀ ਜਾਂਦੀ ਸੀ ਨਾ ਉਦੋਂ ਦੇ, ਰੀਪ੍ਰਜ਼ੈਂਟ ਕਰਦੀਆਂ ਇਹ ਪੇਂਟਿੰਗ ਉਦੋਂ ਦੇ ਟਾਈਮ ਨੂੰ। ਅੰਦਰ ਬਹੁਤ ਕੁਛ ਹੈ ਯਾਰ ਦੇਖਣ ਵਾਲਾ, ਤਾਂ ਹੀ ਕਰਕੇ ਇਹਦਾ ਨਾਮ ਨਾ ਮਿਊਜ਼ੀਅਮ ਆਫ ਸਿਵਲਾਈਜੇਸ਼ਨ ਆ। ਮਤਲਬ ਕਿਵੇਂ ਕਿਵੇਂ ਸਿਵਲਾਈਜ਼ ਹੋਇਆ Egypt, ਸਾਰਾ ਦੱਸਿਆ ਹੋਇਆ। ਜਿਵੇਂ ਅਨੰਦਪੁਰ ਸਾਹਿਬ ਨਾ ਵਿਰਾਸਤ ਏ ਖਾਲਸਾ ਹੈਗਾ, ਤੇ ਉਹਦੇ 'ਚ ਚੀਜ਼ਾਂ ਦਿਖਾਈਆਂ ਜਾਂਦੀਆਂ।
ਉਹ ਹਮ ਉਦੋਂ ਲੈਂਗੁਏਜ ਵੀ ਰਿਪਨ ਸਾਈਨ ਲੈਂਗੁਏਜ ਯੂਜ਼ ਹੁੰਦੀ ਸੀ ਨਾ, ਕੈਲੀਗ੍ਰਾਫੀ।
ਹਾਂਜੀ, ਕੈਲੀਗ੍ਰਾਫੀ ਬੋਲ ਦਿੰਦੇ ਆ, ਹਾਂਜੀ ਉਹਨੂੰ।
ਯਾ
ਉਹ ਦੇਖੋ, ਉਹ ਆ ਗਈਆਂ ਆਹ ਚੀਜ਼ਾਂ ਅੰਦਰ ਨੇਗੀਆਂ ਹੁਣ।
ਆ ਗਏ ਆ, ਇਹ ਨੇ ਅੰਦਰ ਵੀ ਇਹਨਾਂ ਦੇ ਹਨਾ।
ਆਹ ਜਿਹੜੀਆਂ ਮਮੀਜ਼ ਹੈ ਨਾ, ਆਹ ਦੇਖੋ, ਇਹਨਾਂ 'ਚ ਸੇਤੀ ਟੂ ਦੀ, ਰਾਮਸਸ ਟੂ ਦੀ, ਜਿੰਨੇ ਰਾਜੇ ਆ, ਫ ਜਿੰਨੇ ਫਰਾਊਨ ਹੈ, ਮਤਲਬ ਜਿੰਨੇ ਵੀ ਫਰਾਊਨ ਆ, ਸਾਰਿਆਂ ਦੀਆਂ ਲਾਸ਼ਾਂ ਤੁਹਾਨੂੰ ਮਿਲਣਗੀਆਂ।
ਮਤਲਬ ਆਪਾਂ ਜਮਾਂ ਓਰੀਜਨਲ ਦੇਖਿਆ। ਸੇਤੀ ਬੰਦੀ ਵੀ ਆ। ਕੁਈਨ ਹੈ ਜਿਹੜੀ hot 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 chicken soup.
ਆਹ ਦੇਖੋ ਹਤਸਪੁਤ, ਤੇ ਇਸ ਤਰ੍ਹਾਂ ਦੀਆਂ ਮਮੀਜ਼ ਨੇਗੀਆਂ ਇੱਥੇ ਨਾ। ਪੁਰਾਣੇ ਰਾਜਿਆਂ ਤੋਂ ਬਿਨਾਂ, ਜਿਨ੍ਹਾਂ ਦੀਆਂ ਮਮੀਜ਼ ਆ ਉਹਨਾਂ ਤੋਂ ਬਿਨਾਂ, ਤੇ ਜਿਵੇਂ ਜਿਹੜਾ ਮਾਡਰਨ ਟਾਈਮ ਲੰਘ ਕੇ ਗਿਆ ਹੈਗਾ ਇਹਨਾਂ ਦੀ ਹਿਸਟਰੀ ਦਾ, ਉਹਨਾਂ ਦੇ ਵੀ ਸਾਰੇ ਪਹਿਰਾਵੇ, ਸਾਰਾ ਕੁਝ Egypt ਦਾ ਪੂਰਾ ਇਹਨਾਂ ਨੇ Egypt ਦਾ ਇਤਿਹਾਸ ਸਾਰਾ ਸੰਭਾਲ ਕੇ ਰੱਖਿਆ ਹੋਇਆ ਹੈਗਾ। ਆਹ ਦੇਖੋ, ਤੇ ਜਿਵੇਂ ਆਪਣੇ ਭਾਂਡੇ ਭਾਂਡੇ ਹੁੰਦੇ ਆ, ਭਾਂਡੇ ਆ ਸਾਰੇ ਆ ਉਸ ਤੋਂ ਨਵੇਂ ਹੁਣ ਤੱਕ ਦੀ ਹਿਸਟਰੀ ਹੈ ਇਹਦੇ 'ਚ। ਉਹਦੇ 'ਚ ਕੱਲੀਆਂ ਜਿਹੜਾ ਪਹਿਲਾਂ ਵਾਲਾ ਮਿਊਜ਼ੀਅਮ ਦੇਖਿਆ ਸੀ ਉਹ 'ਚ ਹੋਰ ਚੀਜ਼ਾਂ ਸੀ, ਇਹ 'ਚ ਹੁਣ ਤੱਕ ਦੀ ਤੁਹਾਨੂੰ ਹਿਸਟਰੀ ਮਿਲੂਗੀ ਪੁਰਾਣੀਆਂ ਰਾਜਿਆਂ ਦੀਆਂ। ਉਹ ਤੋਂ ਇਲਾਵਾ ਹੁਣ ਅਸੀਂ ਚੱਲੇ ਹਾਂ ਇਸ ਮਿਊਜ਼ੀਅਮ ਤੋਂ ਬਾਹਰਲੇ ਪਾਸੇ, ਤੇ ਐਕਸਪੀਰੀਅੰਸ ਇੱਥੋਂ ਦਾ ਇਹ ਰਿਹਾ ਵਰਥ ਆਫ ਵਿਜ਼ਿਟ ਹੈ, ਮਸਟ ਵਿਜ਼ਿਟ ਪਲੇਸ ਹੈ। ਤੇ ਜੇ ਤੁਸੀਂ Egypt ਦਾ ਜਿਹੜਾ ਕਲਚਰ ਹੈ ਜਾਂ ਮਤਲਬ ਪੁਰਾਣੀਆਂ ਮਮੀਜ਼ ਆ ਉਹਨੂੰ ਅੱਖੀਂ ਦੇਖਣਾ ਹੈ ਨਾ, ਤੁਹਾਨੂੰ ਅਸੀਂ ਅੱਜ ਦਿਖਾ ਨਹੀਂ ਸਕੇ, ਜਿਵੇਂ ਦੱਸਿਆ ਬਿਲਕੁਲ ਹੀ ਅਲਾਊਡ ਨਹੀਂ ਸੀਗਾ। ਤੇ ਫੇਰ ਹੀ ਬੰਦਾ, ਜੇ ਬੰਦੇ ਨੂੰ ਨਹੀਂ ਅਲਾਊਡ ਹੁੰਦਾ, ਫੇਰ ਹੀ ਬੰਦਾ ਇੱਥੇ ਆ ਕੇ ਦੇਖਦਾ ਹੈਗਾ, ਹਨਾ। ਤੇ ਪਰ ਜਦੋਂ ਤੁਸੀਂ ਆਉਂਗੇ, ਮਤਲਬ ਇੱਥੇ ਕਦੇ Egypt ਤੁਹਾਡਾ ਚੱਕਰ ਲੱਗੇ, ਜਿਹੜਾ ਉਹ ਮਿਊਜ਼ੀਅਮ ਹੈ ਨੈਸ਼ਨਲ ਮਿਊਜ਼ੀਅਮ, ਉਹ ਵੀ ਦੇਖਣ ਵਾਲਾ, ਪਰ ਇਹ ਤਾਂ ਬਿਲਕੁਲ ਨਹੀਂ ਛੱਡਣ ਵਾਲਾ ਹੈਗਾ। ਬਹੁਤ ਕੁਛ ਅੰਦਰ ਤੁਸੀਂ ਸਿੱਖਣ ਨੂੰ ਤੁਹਾਨੂੰ ਨਵਾਂ ਮਿਲੂਗਾ। ਇਸ ਮਿਊਜ਼ੀਅਮ ਦੇ ਬਾਹਰਲੇ ਪਾਸੇ ਜਾ ਕੇ ਨਾ ਥੋੜ੍ਹਾ ਜਿਹਾ ਜਿਹੜਾ ਪੁਰਾਣਾ ਕਾਇਰੋ ਆ ਤੇ ਉਹਦਾ ਵੀ ਕੁਛ ਟੇਸਟ ਦਿਖਦਾ ਇੱਥੋਂ, ਕਿਉਂਕਿ ਇਹ ਨਾ ਜਿਹੜਾ ਡਾਊਨਟਾਊਨ ਵਾਲਾ ਏਰੀਆ ਉਹਦੇ ਤੋਂ ਬਿਲਕੁਲ ਅਲੱਗ ਬਣਿਆ ਹੋਇਆ ਹੈਗਾ ਤੇ ਪੁਰਾਣੇ ਘਰ ਵਗੈਰਾ ਉਹ ਸਾਰਾ ਇੱਥੋਂ ਦਿਖਦਾ ਹੈਗਾ, ਤੇ ਉਹ ਤੁਹਾਨੂੰ ਦਿਖਾਉਂਦੇ ਆ। ਫਿਰ ਅੱਜ ਦੇ ਵਲੌਗ ਦੀ ਆਪਾਂ ਇੱਥੇ ਸਮਾਪਤੀ ਕਰਾਂਗੇ। ਇਸ ਤਰ੍ਹਾਂ ਦਾ ਮਿਊਜ਼ੀਅਮ ਹੈ ਇਹ, ਬਾਹਰਲੇ ਪਾਸਿਓਂ ਮਾਡਰਨ ਆਰਕੀਟੈਕਟ ਹੈ ਸਾਰਾ। ਆ ਸਾਰਾ ਥੱਲੇ ਵੀ ਸ਼ਾਇਦ ਖੁਸ਼ੀ ਜਾਣ ਨੂੰ ਹੋਵੇ ਹਨਾ ਇਹਦੇ ਜੀ,
ਹਾਂਜੀ, ਐਗਜ਼ਿਟ ਤਾਂ ਪਰ ਰਿਪਨ ਉਧਰੋਂ ਹੀ ਹੋਊਗਾ, ਇਹ ਤਾਂ ਵੈਸੇ ਹੀ ਆ।
ਐਗਜ਼ਿਟ ਉਧਰੋਂ ਹੀ, ਇੱਧਰ ਆ ਵਿਊ ਆ ਦੇਖਣ ਨੂੰ, ਬਹੁਤ ਸਾਰੇ ਲੋਕ ਦੇਖਣ ਆਉਂਦੇ ਸੀਗੇ ਤੇ ਮੈਂ ਕਿਹਾ ਫਿਰ ਤੁਹਾਨੂੰ ਵੀ ਥੋੜ੍ਹਾ ਜਿਹਾ ਦਿਖਾ ਦਈਏ।
ਹਾਂ,
ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਕਾਇਰੋ ਦਾ ਅੱਜ ਸਾਰਾ ਆਲਾ ਦੁਆਲਾ ਦਿਖਾਉਣਾ ਸੀ। ਇਹ ਲਾਸਟ ਦਿਨ ਸੀ ਸਾਡਾ ਕਾਇਰੋ ਦੇ ਵਿੱਚ। ਇਸ ਤੋਂ ਬਾਅਦ ਅਸੀਂ ਲੈਣੀ ਆ ਫਲਾਈਟ, ਤੇ ਫਲਾਈਟ ਲੈ ਕੇ ਤੇ ਅਸੀਂ ਜਾਣਾ ਕਿਸੇ ਹੋਰ ਸਿਟੀ, ਜਿਹੜੇ ਤੋਂ ਆਸਵਾਨ ਸੱਤ ਸੌ ਕਿਲੋਮੀਟਰ ਲਗਭਗ ਦੂਰ ਸਿਟੀ ਹੈਗਾ, ਤੇ ਲਕਸੌਰ, ਵੱਖ-ਵੱਖ ਸ਼ਹਿਰ ਤੁਹਾਨੂੰ ਅਸੀਂ ਘੁਮਾਉਂਦੇ ਰਹਾਂਗੇ। ਤੁਸੀਂ ਜੁੜੇ ਰਹੋ ਆਪਣੇ Egypt ਦੇ ਸਫ਼ਰ ਨਾਲ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਸਤਿ ਸ਼੍ਰੀ ਅਕਾਲ, ਰੱਬ ਰਾਖਾ।